ਇਹ ਲਾਸਟ ਜਿਹੜਾ ਪ੍ਰਦਰਸ਼ਨ ਹੈ ਜੀ, ਤੇ ਉਸ ਤੋਂ ਬਾਅਦ ਜਿਹੜਾ ਮੁਕਾਬਲਾ ਆ ਉਹ ਆਰੰਭ ਹੋ ਜਾਣਾ ਜੀ। ਲੋ ਜੀ, ਗੁਪਤ ਦਾਨ 500 ਲੱਖ ਦਾ ਬੜਾ ਜੀ ਇਸ ਟੀਮ ਵਾਸਤੇ ਹੋਰ ਆਇਆ ਜੀ। ਜਥੇਦਾਰ ਸਾਹਿਬ ਕੋਈ ਹੈਗੇ ਆ ਤਾਂ ਤੇ 500 ਲੱਖ ਦਾ ਬੜਾ ਗੁਪਤ ਦਾਨ ਜੀ। ਬਹੁਤ ਧੰਨਵਾਦ ਹੈ ਜੀ। ਬੇਅੰਤ ਮਾਇਆ ਦੇ ਗੱਫੇ ਆਪ ਸਭ ਸੰਗਤਾਂ ਨੇ ਇਹਨਾਂ ਨੌਜਵਾਨਾਂ ਵਾਸਤੇ ਭੇਜੇ।
ਵਾਹਿਗੁਰੂ। ਸੰਗਤ ਜੀ, ਆਪ ਜੀ ਦਾ ਤਹਿ ਦਿਲੋਂ ਧੰਨਵਾਦ। ਇਸੇ ਤਰ੍ਹਾਂ ਸਜੇ ਰਹਿਣਾ। ਜੇ ਆਪ ਜੀ ਨੂੰ ਵਾਕਈ ਆਨੰਦ ਆ ਰਿਹਾ ਇਹਨਾਂ ਪ੍ਰਬੰਧਕਾਂ ਦੇ ਪ੍ਰਬੰਧ ਦਾ, ਇਹਨਾਂ ਅਖਾੜੇ ਜਿਹੜੇ ਸ਼ਸਤਰ ਵਿਦਿਆ ਦਾ ਪ੍ਰਦਰਸ਼ਨ ਕਰ ਰਹੇ ਨੇ, ਤਾਂ ਇੱਕ ਸੰਗਤ ਵੱਲੋਂ ਜੈਕਾਰੇ ਜਿਹੜੇ ਉਹ ਜ਼ਰੂਰ ਆਪ ਜੀ ਗਜਾਓ। ਮੈਂ ਪਹਿਲਾਂ ਭੈਣਾਂ ਨੂੰ ਬੇਨਤੀ ਕਰਾਂਗਾ ਆਪ ਜੀ ਜ਼ਰੂਰ, ਕਿਉਂਕਿ ਇਹ ਪ੍ਰਦਰਸ਼ਨ ਹੋਣੇ, ਭੈਣਾਂ ਦਾ ਪ੍ਰਦਰਸ਼ਨ ਸ਼ੁਰੂ ਹੋਣਾ। ਸੋ ਮੈਂ ਭੈਣਾਂ ਨੂੰ ਬੇਨਤੀ ਕਰਾਂਗਾ ਵੀ ਇੱਕ ਜੈਕਾਰਾ ਆਪ ਜੀ ਸੰਗਤ ਰੂਪ ਵਿੱਚ ਸਾਰੇ ਇਕੱਠੇ। ਹਾਂਜੀ।
ਗੱਦੇ ਵਾ ਪਿਆ ਕਹਿ ਦਈਏ।
ਸਤਿ ਸ੍ਰੀ ਅਕਾਲ। ਮੈਂ ਬਜ਼ੁਰਗਾਂ ਨੂੰ, ਆਪਣੇ ਵੀਰਾਂ ਨੂੰ ਬੇਨਤੀ ਕਰਾਂਗਾ, ਜੈਕਾਰਾ ਜ਼ਰੂਰ ਆਪ ਜੀ ਅਸੀਸ ਦਿਓ ਬੱਚਿਆਂ ਨੂੰ ਤੇ ਇਸੇ ਤਰ੍ਹਾਂ ਸਜੇ ਰਹਿਣਾ। ਮੈਂ ਵੀਰਾਂ ਨੂੰ ਬੇਨਤੀ ਕਰਾਂਗਾ, ਜੈਕਾਰੇ ਗਜਾਓ ਜੀ।
ਬੇਨਤੀ ਹੈ ਜੀ।
ਹਾਂਜੀ। ਇੱਕ ਸਾਰੀ ਸੰਗਤ ਨੇ ਗੱਜ ਵੱਜ ਕੇ ਜਵਾਬ ਦੇਣਾ, ਤਾਂ ਕਿ ਜਿਹੜੇ ਉਹ ਦੂਰ ਦੂਰ ਜਿਹੜੇ ਤੱਕ ਮੇਰੀ ਨਜ਼ਰ ਜਾ ਰਹੀ ਆ, ਸੰਗਤ ਨਜ਼ਰ ਆ ਰਹੀ ਆ, ਵੀ ਉਹ ਵੀ ਇੱਥੇ ਆਉਣ ਦੇ ਲਈ ਮਜਬੂਰ ਹੋ ਜਾਣ ਵੀ ਇੱਥੇ ਸੰਗਤ ਬੈਠੀ ਹੈ। ਗੁਰੂ ਸਾਹਿਬ ਜੀ ਦੀ ਕਿਰਪਾ ਨਾਲ ਸ਼ਸਤਰ ਵਿਦਿਆ ਦਾ ਅਖਾੜਾ ਸਜਿਆ। ਆਪ ਜੀ ਨੇ ਗੱਜ ਵੱਜ ਕੇ ਜਵਾਬ ਦੇਣਾ ਜੈਕਾਰੇ ਦਾ। ਬੋਲੇ ਸੋ ਨਿਹਾਲ। ਵੀਰ ਕੁਲਦੀਪ ਸਿੰਘ ਜੀ।
ਬਹੁਤ ਧੰਨਵਾਦ ਜੀ। ਸੋ ਬੇਨਤੀ ਹੈ ਜੀ, ਸਾਰੀ ਸੰਗਤ ਜਿੰਨੇ ਵੀ ਇੱਥੇ ਸਜੇ ਹੋ, ਸੋ ਬੇਨਤੀ ਇਹ ਪ੍ਰਵਾਨ ਕਰਿਓ ਜੀ, ਆਪਾਂ ਸਿੰਘਾਂ ਵੱਲੋਂ ਜੋ ਲੰਗਰ ਚੱਲ ਰਹੇ ਆ ਜੀ, ਤੇ ਲੰਗਰ 2 ਘੰਟੇ ਵਾਸਤੇ ਚੱਲਣਾ। ਉਹ ਬੇਨਤੀ ਇਹ ਆ ਕਿ ਆਪ ਸਭ ਸੰਗਤਾਂ ਟਿਕਾ 'ਚ ਬੈਠੇ ਹੋ ਤੇ ਹੁਣ ਲੰਗਰ ਜਿਹੜਾ ਇਹ ਚੱਲ ਗਿਆ ਵਾ, ਆਪ ਜੀ ਸੰਗਤ ਦੇ ਛਕ ਕੇ ਦੁਬਾਰਾ ਫਿਰ ਪੰਡਾਲ ਤੇ ਸਜਣ ਦੀ ਕਿਰਪਾਲਤਾ ਕਰੋ। ਵੀ ਆਰਾਮ ਨਾਲ ਥੋੜੇ ਥੋੜੇ ਸਿੰਘ ਜਾ ਕੇ, ਥੋੜੇ ਥੋੜੇ ਮਾਤਾਵਾਂ ਭੈਣਾਂ ਜਾ ਕੇ, ਥੋੜੇ ਥੋੜੇ ਜਾ ਕੇ ਆਪ ਜੀ ਲੰਗਰ ਛਕ ਲਵੋ। ਉਸ ਤੋਂ ਬਾਅਦ 8:30 ਵਜੇ ਤੱਕ ਲੰਗਰ ਚੱਲਣਾ, ਉਸ ਤੋਂ ਬਾਅਦ ਸਮਾਪਤੀ ਤੇ ਜੀ। ਇਸ ਕਰਕੇ ਬੇਨਤੀ ਹੈ, ਪ੍ਰਵਾਨ ਕਰਿਓ ਵੀ ਸੰਗਤ ਦਾ ਟਿਕਾ ਇਸੇ ਤਰ੍ਹਾਂ ਬਣਿਆ ਰਹੇ। ਮੈਂ ਲੰਗਰ ਦੀ ਸਮਾਪਤੀ ਦੀ ਗੱਲ ਨਹੀਂ ਕਰਦਾ ਜੀ, 8:30 ਵਜੇ ਉਹ ਪ੍ਰਬੰਧਕ ਜਨਾਂ ਵੱਲੋਂ ਬੇਨਤੀ ਹੈ ਕਿ ਆਪਾਂ ਬੰਦ ਕਰ ਦਾਂਗੇ ਕਿ ਸੰਗਤ ਇੱਥੇ ਟਿਕਾ ਨਾਲ ਬੈਠੀ ਰਹੇ। ਉਸ ਤੋਂ ਬਾਅਦ ਜਦੋਂ ਫਿਰ ਥੋੜੇ ਟਾਈਮ ਬਾਅਦ ਆਪਾਂ ਲੰਗਰ ਫਿਰ ਆਰੰਭ ਕਰਾਂਗੇ, ਤੁਸੀਂ ਸਾਰੀ ਸੰਗਤ ਉਦੋਂ ਵੀ ਛਕ ਸਕਦੇ ਹੋ। ਪਰ ਹੁਣ ਸਮਾਂ ਆ ਤੇ ਆਪ ਸਭ ਸੰਗਤਾਂ ਥੋੜੇ ਥੋੜੇ ਕਰਕੇ ਜੋ ਲੰਗਰ ਦਾ ਪ੍ਰਬੰਧ ਹੈ ਉਹ ਆਪ ਜੀ ਛਕ ਸਕਦੇ ਹੋ ਜੀ। 7 ਵਜੇ ਜੀ। ਲਓ ਜੀ, ਹੁਣ ਆਪ ਜੀ ਸਾਹਮਣੇ ਬਨੂੜ ਦੀਆਂ ਭੁਜੰਗਣਾਂ ਵੱਲੋਂ ਜੋ ਸ਼ਸਤਰ ਵਿਦਿਆ ਦਾ ਪ੍ਰਦਰਸ਼ਨ ਜੀ, ਕੀ ਬਾਤ ਹੈ।
ਡਿੱਠੇ ਤਖਤ ਅਕਾਲ ਵੱਲ ਕਰ ਖੜੀਆਂ ਬਾਵਾਂ, ਕਹਿੰਦੇ ਛੇਵੇਂ ਪਾਤਸ਼ਾਹ ਸਹੁੰ ਤੇਰੀ ਖਾਵਾਂ, ਜਿੰਨੇ ਢਾਇਆ ਤੇਰੇ ਤਖਤ ਨੂੰ ਮੈਂ ਆਪਣੇ ਹੱਥੀਂ ਸਜਾਵਾਂ, ਮਾਸ ਉਹਨਾਂ ਦਾ ਨੋਚ ਕੇ ਕੁੱਤਿਆਂ ਨੂੰ ਪਾਵਾਂ, ਮੈਂ ਥੜ ਥੜ ਮਾਰਾਂ ਗੋਲੀਆਂ ਜਮਪੁਰੀ ਭਜਾਵਾਂ, ਬਲ ਬਖਸ਼ੀਂ ਮੇਰੇ ਸਤਿਗੁਰਾ ਮੈਂ ਚਿੱਤ ਨਾ ਡੁਲਾਵਾਂ, ਮੈਂ ਚਿੱਤ ਨਾ ਡੁਲਾਵਾਂ। ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਦੀਪ ਸਿੰਘ ਵੇ ਜਮਾਲ ਖਾਂ ਜੱਟ ਗਏ। ਦੀਪ ਸਿੰਘ ਵੇ ਜਮਾਲ ਖਾਂ ਜੱਟ ਗਏ, ਹੋ ਕੇ ਸੂਰਮੇ ਪੁਰਖਾਂ ਦੇ ਭਾਵੇ, ਤੇਗ ਹੱਥ ਵਿੱਚ ਛੰਡ ਦਾ ਜਮਾਲ ਖਾਂ। ਤੇਗ ਹੱਥ ਵਿੱਚ ਛੰਡ ਦਾ ਜਮਾਲ ਖਾਂ, ਧੂੜਿਆ ਸੀ ਬੁੱਢੇ ਜਥੇਦਾਰ, ਸਿਰੋਂ ਕੱਢ ਕੱਢ ਯੋਧੇ ਮਾਰਦੇ। ਸਿਰੋਂ ਕੱਢ ਕੱਢ ਯੋਧੇ ਮਾਰਦੇ, ਬਾਹਰ ਰੋਕਦੇ ਨੇ ਹੋ ਕੇ ਹੁਸ਼ਿਆਰ, ਦਮ ਨਾਲ ਵਜਾਵੇ ਵਿੱਚ ਜੰਗ ਦੇ। ਦਮ ਨਾਲ ਵਜਾਵੇ ਵਿੱਚ ਜੰਗ ਦੇ, ਹੋਣੇ ਰੂਪ ਧਾਰ ਕੇ ਮੁਟਿਆਰ, ਮਾਰ ਦਿੰਦਾ ਫਿਰੇ ਵਿੱਚ ਫੇਰੀਆਂ।
ਚੱਲੇ ਖੂਨ ਦੇ ਫੁਹਾਰੇ ਕਰ ਗੱਜਦੀ, ਖੂਨ ਦੇ ਫੁਹਾਰੇ ਕਰ ਗੱਜਦੀ, ਹੋ ਸੂਰਤ ਵੇ ਸਾਡੀ ਜ਼ਿੰਦਗੀ ਸਵਾਰ। ਯਾਦ ਰਹਿੰਦੀਆਂ ਰਹਿੰਦੀਆਂ ਬਹਾਦਰਾਂ ਤੇਰੀਆਂ, ਲੱਗ ਵਿੱਚ ਰਹਿੰਦੀਆਂ ਦੀਪ ਸਿੰਘਾਂ ਤੇਰੀਆਂ। ਹਾਂ ਜੀ ਹਾਂ ਵਰਤੀਆਂ ਜਾਣ।
ਮੁਗਲਾਂ ਨੇ ਚਾਰੇ ਪਾਸੇ ਐਸੀ ਸੀ ਅੱਗ ਮਚਾਈ, ਜ਼ੁਲਮਾਂ ਦੀ ਚੱਕੀ ਪੀਸਦੀ ਕੂਕਦੀ ਸੁਣੀ ਲੁਕਾਈ। ਮੁਗਲਾਂ ਨੇ ਚਾਰੇ ਪਾਸੇ ਐਸੀ ਸੀ ਅੱਗ ਮਚਾਈ, ਜ਼ੁਲਮਾਂ ਦੀ ਚੱਕੀ ਪੀਸਦੀ ਕੂਕਦੀ ਸੁਣੀ ਲੁਕਾਈ। ਆਫਤਾਂ ਦੇ ਗੜੇ ਪੈਂਦੇ, ਆਫਤਾਂ ਦੇ ਗੜੇ, ਬਾਬਾ ਦੱਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾ ਓਏ, ਮੈਂ ਭਾਵੇਂ ਉਜੜਾ ਓਏ, ਦੱਸੇ ਮੇਰਾ ਖਾਲਸਾ। ਮੈਂ ਭਾਵੇਂ ਉਜੜਾ ਓਏ, ਵਸੇ ਮੇਰਾ ਖਾਲਸਾ। ਪੰਥਾਂ ਦੀ ਰਾਖੀ ਖਾਤਰ ਪਿਤਾ ਜੀ ਸੀਸ ਝੁਕਾਇਆ, ਮਿੱਠਾ ਕਰ ਮੰਨਿਆ
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਇਹ ਸੀ ਨਿਰਵੈਰ ਖਾਲਸਾ ਐਡ ਬਨੂੜ ਗੱਤਕਾ ਅਖਾੜਾ ਭੁਜੰਗਣਾ। ਸੋ ਟੀਮ ਵਾਸਤੇ 100 ਲੱਖ ਦੇ ਬੜੇ ਗੁਪਤਦਾਨ ਮਾਇਆ ਆਈ ਹੈ। ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ, ਸਤਿਗੁਰ ਸੋ ਖਜ਼ਾਨੇ ਭਰਪੂਰ ਕਰਨ। ਸੋ ਆਓ ਜੀ, ਇਹਨਾਂ ਭੁਜੰਗਣਾ ਦਾ ਵਿਸ਼ੇਸ਼ ਸਨਮਾਨ ਹੈ ਜੀ।
ਵਾਹ ਜੀ ਵਾਹ, ਕੀ ਬਾਤ ਹੈ ਜੀ। ਦੇਖੋ ਜੀ, ਜਦੋਂ ਆਪਾਂ ਮੁਕਾਬਲੇ ਕਰਾਉਂਦੇ ਆ ਨਾ, ਤੇ ਜਿੰਨਾ ਕੁ ਜ਼ੋਰ ਇਹ ਟੀਮ ਦਾ ਲੱਗਦਾ ਨਾ, ਸੰਗਤ ਵੱਲੋਂ ਵੀ ਲੱਗ ਜਾਂਦਾ ਵੀ। ਤੇ ਵੇਖੋ, ਆਪਾਂ ਜਦੋਂ ਕੋਈ ਸਹਿਯੋਗ ਕਰਦੇ ਆ ਨਾ, ਭਾਵੇਂ ਆਪਾਂ 100 ਦਾ ਕਰੀਏ, ਬੜਾ ਔਖਾ ਹੁੰਦਾ ਕਰਨਾ ਵੀ 100 ਲੱਖ ਦਮੜਾ ਦੇ ਦਈਏ ਵੀ ਕੋਈ ਪ੍ਰੋਗਰਾਮ ਦੇ ਵਿੱਚ। ਤੇ ਵਿਸ਼ੇਸ਼ ਤੌਰ ਤੇ ਬਾਬਾ ਗੁਰਚਰਨ ਸਿੰਘ ਜੀ ਮਰਦਾਪੁਰ ਵਾਲੇ ਸਾਡੇ ਵਿੱਚ ਪਹੁੰਚੇ ਆ ਜੀ। ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਜੋ ਬੱਚਿਆਂ ਨੂੰ ਅਸੀਸ ਦੇ ਰਹੇ ਆ ਜੀ। ਬੱਚਿਆਂ ਨੂੰ ਅਸੀਸ ਦੇਣ ਵਾਸਤੇ ਪਹੁੰਚੇ ਆ ਬਾਬਾ ਗੁਰਚਰਨ ਸਿੰਘ ਜੀ ਮਰਦਾਪੁਰ ਵਾਲੇ, ਜੋ ਆਪਣੀ ਵਿਦਿਆਲਿਆ ਚਲਾਉਂਦੇ ਆ ਜੀ। ਤੇ ਜਿੱਥੇ ਉਹਨਾਂ ਨਾਲ ਆਜੋ ਜੀ, ਆਜੋ ਵਾਹਿਗੁਰੂ, ਆਜੋ।
ਸੋ ਬੱਚਿਆਂ ਦੇ ਪੇਰੈਂਟਸ ਵੀ ਨਾਲ ਆਏ, ਮਾਂ-ਬਾਪ ਉਹ ਵੀ ਆ ਜਾਣ ਜੀ। ਸੋ ਇਹ ਵੀ ਇੱਕ ਬੜੀ ਵੱਡਾ ਉਪਰਾਲਾ ਹੁੰਦਾ ਜੀ, ਬੱਚਿਆਂ ਦੇ ਨਾਲ ਮਾਤਾ ਪਿਤਾ ਆਏ ਨੇ ਜੀ ਬਨੂੜ ਤੋਂ ਵਿਸ਼ੇਸ਼ ਤੌਰ ਤੇ ਜੀ।
ਬਾਬਾ ਤਲਵਿੰਦਰ ਸਿੰਘ ਜੀ ਨੂੰ ਬੇਨਤੀ ਹੈ ਜੀ, ਜਿਹੜੇ ਬੱਚਿਆਂ ਨੂੰ ਪੜ੍ਹਾਉਂਦੇ ਆ ਵੀ ਉਹ ਸਟੇਜ ਤੇ ਆਉਣ ਦੀ ਕਿਰਪਾਲਤਾ ਕਰਨ ਜੀ।
ਜਿੰਨੇ ਵੀ ਖਾਸ ਵਿਸ਼ੇਸ਼ ਤੌਰ ਤੇ ਵੀਰ ਜਨ ਉਹ ਸਾਰੇ ਆ ਜਾਣ ਜੀ, ਕਿਉਂਕਿ ਇਹ ਬਨੂੜ ਦੀਆਂ ਭੁਜੰਗਣਾ ਨੇ ਜੀ।
ਬਾਬਾ ਸ਼ਵਿੰਦਰ ਸਿੰਘ ਜੀ, ਆਜੋ ਵਾਹਿਗੁਰੂ, ਆਜੋ। ਇਹ 100 ਲੱਖ ਦਾ ਆਪਣਾ ਹੋਰ ਬੱਚਿਆਂ ਦੇ ਵਾਸਤੇ ਇਨਾਮ ਆਇਆ ਜੀ। ਜੈਕਾਰੇ ਜਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਸੋ ਬੇਨਤੀ ਹੈ ਜੀ, ਰਣਜੀਤ ਅਖਾੜਾ ਨਿਹੰਗ ਸਿੰਘ ਆਪਣੇ ਸ਼ਸਤਰ ਸਜਾ ਲੈਣ ਜੀ, ਇਸ ਮੁਕਾਬਲੇ ਦੀ ਪਹਿਲੀ ਪ੍ਰਦਰਸ਼ਨੀ।
ਵਾਹ ਜੀ ਵਾਹ, ਕੀ ਬਾਤ ਹੈ। ਲੋ ਸਾਧ ਸੰਗਤ ਜੀ, ਮੈਂ ਬੇਨਤੀ ਕਰਦਾ ਸੀਗਾ, ਜਦੋਂ ਆਪਾਂ ਦਸਵੰਧ ਇਕੱਠਾ ਕਰਦੇ ਆ ਨਾ, ਜਦੋਂ ਪ੍ਰੋਗਰਾਮ ਇਕੱਠੇ ਕਰਦੇ ਤਾਂ 100 ਰੁਪਇਆ ਵੀ ਕੋਈ ਦੇ ਦੇ ਤਾਂ ਬੜੀ ਵੱਡੀ ਗੱਲ ਹੁੰਦੀ ਆ। ਪਰ ਆਪਾਂ ਹੁਣ ਜਿਹੜੀ ਗੱਲ ਕਰਨ ਜਾ ਰਹੇ ਹਾਂ, ਜਿਨ੍ਹਾਂ ਤੇ ਸਤਿਗੁਰਾਂ ਦੀ ਕਿਰਪਾ ਹੁੰਦੀ ਹੈ, ਜਿਹੜੇ ਵਾਕਈ ਕੌਮ ਨੂੰ ਪਿਆਰ ਕਰਦੇ ਆ, ਸਿੰਘਾਂ ਨੂੰ ਪਿਆਰ ਕਰਦੇ ਆ, ਉਹਨਾਂ ਵੱਲੋਂ ਫਿਰ ਵੇਖੋ ਵੱਡੇ ਦਿਲ ਕਰਕੇ, ਵੱਡੇ ਹਿਰਦੇ ਕਰਕੇ ਜਿਹੜੇ ਇਹਨਾਂ ਨੂੰ ਸਹਿਯੋਗ ਭੇਜੇ ਆ। ਸਭ ਤੋਂ ਪਹਿਲਾਂ ਜੀ ਗੁਰਤੇਜ ਸਿੰਘ ਜੀ ਤੇਜੀ ਆਸਟ੍ਰੇਲੀਆ ਤੋਂ 11,000 ਰੁਪਇਆ ਜੀ। 11,000 ਰੁਪਏ ਦਾ ਵੱਡਾ ਇਨਾਮ ਹੁੰਦਾ ਜੀ, ਜੋ ਇਹਨਾਂ ਵੀਰਾਂ ਵਾਸਤੇ ਸਹਿਯੋਗ ਕੀਤਾ ਆ। ਕਿਉਂਕਿ ਜਦੋਂ ਆਪਾਂ ਪ੍ਰੋਗਰਾਮ ਕਰਦੇ ਆ ਨਾ ਜੀ, 11,000 ਰੁਪਇਆ ਇੱਕ ਵੱਡੀ ਅਮਾਉਂਟ ਜਿਹੜੀ ਹੁੰਦੀ ਹੈ ਨਾ, ਇੱਕ ਪੂਰਾ ਜਿਹੜਾ ਖਰਚਾ ਹੁੰਦਾ ਕਿਸੇ ਚੀਜ਼ ਦਾ ਲਾ ਲਓ, ਭਾਵੇਂ ਉਹ ਸਟੇਜ ਦਾ ਲਾ ਲਓ ਜਾਂ ਕਿਸੇ ਹੋਰ ਚੀਜ਼।